ਇਸ ਸੁਰਲ ਦੀ ਵੱਡੀ ਖਬਰ ਕਾਂਗਰਸ ਉਪਰਦਾਨ ਰਾਹੁਲ ਗਾਂਧੀ ਦੀ ਦਿੱਲੀ ਦੇ ਪੁਲਿਸ ਥਾਣੇ 'ਚ ਮੌਜੂਦਗੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਖੁਦਕੁਸ਼ੀ ਕਰ ਚੁੱਕੇ ਫੌਜੀ ਦੇ ਪਰਿਵਾਰ ਨੂੰ ਹਿਰਾਸਤ ਵਿੱਚ ਲੈ ਜਾਣ ਦਾ ਵਿਰੋਧ ਕਰ ਰਹੇ ਨੇ 1 ਰੈਂਕ 1 ਪੈਨਸ਼ਨ ਦੀ ਮੰਗ ਪਿੱਛੇ ਖੁਦਕੁਸ਼ੀ ਕਰ ਚੁੱਕੇ ਸਾਬਕਾ ਫੌਜੀ ਰਾਮਕਿਸ਼ਨ ਦੇ بیٹے ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਜਿਸ ਥਾਣੇ ਵਿੱਚ ਉਸ ਨੂੰ ਰੱਖਿਆ ਗਿਆ ਉੱਥੇ ਰਾਹੁਲ ਗਾਂਧੀ ਪਹੁੰਚੇ ਤੇ ਪੁਲਿਸ ਮੁਲਾਜ਼ਮਾਂ ਤੋਂ ਉਹਨਾਂ ਨੂੰ ਹਿਰਾਸਤ ਵਿੱਚ ਲੈਣ ਦਾ ਕਾਰਨ ਪੁੱਛ ਰਹੇ ਨੇ ਰਾਹੁਲ ਗਾਂਧੀ ਦਿੱਲੀ ਦੇ ਆਰਐਮਐਲ ਹਸਪਤਾਲ ਵਿੱਚ ਵੀ ਪਰਿਵਾਰ ਨੂੰ ਮਿਲਣ ਪਹੁੰਚੇ ਸੀ ਪਰ ਉਹਨਾਂ ਨੂੰ ਮਿਲਨ ਨਹੀਂ ਦਿੱਤਾ ਗਿਆ ਅਤੇ ਵਾਪਸ ਭੇਜ ਦਿੱਤਾ ਗਿਆ ਇਸ ਤੋਂ ਪਹਿਲਾਂ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਧਿਆ ਨੂੰ ਵੀ ਪੁਲਿਸ ਨੇ ਹਸਪਤਾਲੋਂ ਜੋ ਹਿਰਾਸਤ ਵਿੱਚ ਲੈ ਲਿਆ ਸੀ ਸਾਬਕਾ ਫੌਜੀ ਵਨ ਰੈਗ ਵਨ ਪੈਨਸ਼ਨ ਦੀ ਮੰਗ ਨੂੰ ਲੈ ਕੇ ਜੰਤਰ ਮੰਤਰ ਤੇ ਧਰਨੇ ਤੇ ਬੈਠੇ ਨੇ ਉਹਨਾਂ ਵਿੱਚੋਂ ਹੀ ਇੱਕ RAMKISHAN ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ ਹੈ ਇਸ ਤੋਂ ਬਾਅਦ ਸਿਆਸਤ ਗਰਮਾਈ ਹੋਈ ਹੈ ਕਿਉਂ ਕੀ

नाम क्या आप आपके लिए है आप बाहर बैठिए हमें भी आप बाहर ना अच्छा था था सा था। सा था। हमें भी अरेस्ट कर लीजिए हमें भी ये जो शहीद के बेटे हैं इनको आप हिंदुस्तान में इनको आप अरेस्ट कर दे हाँ जी पहली बार आपको शर्म नहीं आती क्या? कैसा काम कर रहे हैं आप इनका बेटा मरा है पिताजी ये उनके बाप हैं ये उनके भाई हैं और आप इनको अरेस्ट कर रहे हो जबरदस्ती कैसा काम है आपका क्या? नाम क्या मेरा नाम इंस्पेक्टर ललित आपको क्या लगता है कि हिंदुस्तान के शहीद के परिवार को अरेस्ट किया जाना चाहिए